ਤੁਸੀਂ ਨੈਸ਼ਨਲ ਮੀਡੀਆ ਦਾ ਇਸ ਵਾਰੀ ਰੋਲ ਕੀ ਪਹਿਲਾਂ ਵੀ, ਕਿਉਂਕਿ ਤੁਸੀਂ ਵੀ ਕਾਫੀ ਲੰਮੇ ਸਮੇਂ ਤੋਂ ਰਿਪੋਰਟਿੰਗ ਕਰਦੇ ਆ ਰਹੇ ਹੋ, ਖਾਸ ਕਰਕੇ ਕਾਰਗਿਲ ਦੇ ਸਮੇਂ ਵੀ ਕੀਤੀ। ਹੁਣ ਜਿਹੜਾ ਗੱਲ ਹੈ ਮੀਡੀਆ ਦੇ ਰੋਲ ਦੀ, ਮੀਡੀਆ ਦਾ ਰੋਲ ਕੀ ਹੋਣਾ ਚਾਹੀਦਾ ਹੈ ਅਜਿਹੇ ਮਾਹੌਲ ਦੇ ਵਿੱਚ, ਤੇ ਜਿਸ ਤਰ੍ਹਾਂ ਦਾ ਰਿਹਾ, ਲੋਕਾਂ ਨੇ ਆਲੋਚਨਾ ਬਹੁਤ ਜ਼ਿਆਦਾ ਕੀਤੀ ਹੈ ਇਸ ਵਾਰ।
ਦੇਖੋ ਸੰਦੀਪ, ਚਾਹੇ ਆਪਾਂ ਵੀ ਮੀਡੀਆ ਦੇ ਵਿੱਚ ਕੰਮ ਕਰਦੇ, ਲੇਕਿਨ ਜਿਵੇਂ ਭਾਰਤ ਦਾ ਮੀਡੀਆ ਜਿਹੜਾ ਵਾ, ਅਸੀਂ ਪਾਕਿਸਤਾਨ ਦੇ ਮੀਡੀਆ ਨੂੰ ਕੀ ਕਹਿਣਾ ਸੀ ਤੇ ਆਪਣੇ ਮੀਡੀਆ ਦੀ ਗੱਲ ਕਰਾਂਗੇ। ਸਾਡਾ ਮੀਡੀਆ ਹਮੇਸ਼ਾ ਹੀ ਨੌਨਸੈਂਸ ਰਿਹਾ, ਤਮਾਸ਼ਬੀਨ ਰਿਹਾ, ਲੋਕਾਂ ਨੂੰ ਡਰਾਉਣ ਵਾਲਾ ਕੰਮ ਕੀਤਾ। ਸਹੀ ਇਨਫੋਰਮੇਸ਼ਨ ਜਿਹੜੀ ਦੇਣੀ ਹੈ ਉਹ ਮੀਡੀਆ ਨਹੀਂ ਦਿੰਦਾ ਹੈਗਾ। ਜੋ ਅਸੀਂ ਦੇਖ ਰਹੇ ਦੋਨਾਂ ਦੇਸ਼ਾਂ ਦੇ ਮੀਡੀਆ, ਦੋਨਾਂ ਨੇ ਵੀ ਸਹੀ ਜਿਹੜੀ ਜ਼ਿੰਮੇਵਾਰੀ ਨਹੀਂ ਨਿਭਾਈ। ਜੇ ਮਾਵਾਂ ਇੱਧਰ ਵੀ ਹੈ, ਮਾਵਾਂ ਉੱਧਰ ਵੀ ਹੈ, ਕੁੱਖਾਂ ਉੱਧਰ ਵੀ ਹੈ ਤੇ ਇੱਧਰ ਵੀ ਹੈਗੇ ਨੇ। ਇਸ ਕਰਕੇ ਇੰਡੀਅਨ ਮੀਡੀਆ ਸਾਡੇ ਸਾਹਮਣੇ ਐਗਜ਼ਾਮਪਲ, ਜਿਹੜੀਆਂ ਸਰਕਾਰੀ ਚਿੱਠੀਆਂ ਆ ਰਹੀਆਂ ਨੇ, ਜਿਹੜੇ ਮੀਡੀਆ ਨੂੰ ਗਾਈਡਲਾਈਨਸ ਦਿੱਤੀਆਂ ਨੇ ਮੀਡੀਆ ਨੇ, ਤੇ ਇਸ ਲੜਾਈ ਨੂੰ ਖਾਸ ਕਰਕੇ ਜਿਹੜਾ ਦਿੱਲੀ ਤੋਂ ਮੀਡੀਆ ਚੱਲਦਾ ਜਾਂ ਬੰਬੇ ਤੋਂ, ਉਹਨਾਂ ਨੇ ਇਸ ਜੰਗ ਨੂੰ ਵੀ ਐਂਟਰਟੇਨਮੈਂਟ ਦਾ ਸਾਧਨ ਬਣਾ ਦਿੱਤਾ ਕਿ ਕੋਈ ਵੀ ਬ੍ਰੇਕਿੰਗ ਆਂਦੀ ਸੀ ਤੇ ਨਾਲ ਹੀ ਉਸ ਜਿਹੜਾ ਸਾਇਰਨ ਵਜਾਉਂਦੇ ਸੀ। ਮਤਲਬ ਇੰਨਾ ਤਮਾਸ਼ਬੀਨ ਮੀਡੀਆ। ਮੀਡੀਆ ਦਾ ਕੰਮ ਕੀ ਹੁੰਦਾ? ਲੋਕਾਂ ਤੱਕ ਸਹੀ ਇਨਫੋਰਮੇਸ਼ਨ ਦੇਣੀ। ਔਰ ਮੀਡੀਆ ਦੀ ਜ਼ਿੰਮੇਵਾਰੀ ਕੀ ਹੁੰਦੀ ਹੈ? ਸਰਕਾਰ ਤੇ ਪਬਲਿਕ ਦੇ ਵਿਚਕਾਰ ਇੱਕ ਪੁਲ ਦੀ ਤਰ੍ਹਾਂ ਕੰਮ ਕਰਦਾ। ਇੱਥੇ ਮੀਡੀਆ ਨੇ ਤਮਾਸ਼ਬੀਨ ਦੇ ਕਰਕੇ ਹੁਣ ਲੋਕ ਬੈਕਫੁੱਟ ਤੇ ਆ ਗਏ ਨੇ ਵੀ ਉਹ ਕਹੀ ਜਾਂਦੇ ਕਿ ਅੰਮ੍ਰਿਤਸਰ ਖਤਮ ਹੋ ਗਿਆ, ਇਧਰੋਂ ਹੀ ਕਹਿੰਦੇ ਕਰਾਚੀ, ਲਾਹੌਰ, ਇਸਲਾਮਾਬਾਦ ਖਤਮ ਹੋ ਗਏ ਨਾ। ਇਹ ਇਹ ਕੋਈ ਜ਼ਿੰਮੇਵਾਰੀ ਨਹੀਂ ਹੈ। ਇਹ ਕੋਈ ਹੈ, ਤੁਸੀਂ ਵਰਲਡ ਦਾ ਮੀਡੀਆ ਦੇਖੋ ਕਿ ਉਹ ਕਿੰਨੇ ਜਿਹੜੇ ਨੇ ਸਹੀ ਤਰੀਕੇ ਦੇ ਨਾਲ ਜਿਹੜੀ ਜਿਹੜੀ ਆ ਉਹ ਜਾਣਕਾਰੀ ਦਿੰਦੇ ਨੇ। ਸਾਡੇ ਕੋਲ ਕਿਉਂਕਿ ਪਹਿਲਾਂ ਕਿਉਂਕਿ ਅਸੀਂ ਜਦੋਂ ਬੰਬੇ ਅਟੈਕ ਹੋਇਆ ਸੀ, ਉਦੋਂ ਵੀ ਸਭ ਤੋਂ ਵੱਧ ਜਿਹੜਾ ਭਾਰਤੀ ਮੀਡੀਆ ਨੇ ਜਿਹੜਾ ਵਾ ਜੇ ਨੁਕਸਾਨ ਹੋਇਆ ਸੀ ਨਾ, ਤੇ ਭਾਰਤੀ ਮੀਡੀਆ ਜ਼ਿੰਮੇਵਾਰ ਸੀ ਕਿ ਲਾਈਵ ਰਿਪੋਰਟਿੰਗ ਜਿਹੜੇ ਨੇ ਉਹ ਦਿਖਾ ਰਹੇ ਸੀ। ਔਰ ਲਾਈਵ ਰਿਪੋਰਟਿੰਗ ਦੇ ਜਿਹੜੇ ਸਾਡੇ ਉੱਥੇ ਦੁਸ਼ਮਣ ਦੇਸ਼ ਦੇ ਅੱਤਵਾਦੀ ਬੈਠੇ, ਉਹਨਾਂ ਨੂੰ ਲੋਕੇਸ਼ਨ ਮਿਲ ਰਹੀ ਸੀ, ਡਾਇਰੈਕਸ਼ਨ ਮਿਲ ਰਹੀ ਸੀ ਨਾ,
ਉਹਨਾਂ ਦਾ ਕੰਮ ਤੇ ਹੋਰ ਸੌਖਾ ਹੋ ਜਾਂਦਾ ਫਿਰ ਟਾਰਗੇਟ ਕਰਨਾ।
ਸੌਖਾ ਹੋ ਗਿਆ। ਔਰ ਪਿੱਛੇ ਜੇ ਜਦੋਂ ਅਭਿਨੰਦਨ ਪਾਕਿਸਤਾਨ ਦੇ ਵਿੱਚ ਫੜਿਆ ਗਿਆ ਸੀ ਹਨਾ, ਤੇ ਉਹ ਉੱਥੋਂ ਦੀ ਫੌਜ, ਉੱਥੋਂ ਦੀ ਪੁਲਿਸ ਉਹਨੂੰ ਪੁੱਛਦੀ ਰਹੀ ਕਿ ਤੁਸੀਂ ਕਿੱਥੋਂ ਦੇ ਰਹਿਣ ਵਾਲੇ, ਇੰਡੀਆ ਦੇ ਕਿਹੜੇ ਕੋਨੇ ਦੇ ਰਹਿਣ ਵਾਲੇ। ਉਹਨੇ ਕੁਝ ਨਹੀਂ ਦੱਸਿਆ ਹੈਗਾ ਨਾ। ਉਹ ਸਪੋਜ਼ ਟੂ ਸਪੋਜ਼ ਟੂ ਕਹਿ ਕੇ ਹੀ ਉਹਨੇ ਇੱਕ ਭਾਰਤੀ ਪੁੱਤਰ ਹੋਣ ਦੇ ਨਾਤੇ ਆਪਣੀ ਉੱਥੇ ਫਰਜ਼ ਨਿਭਾਇਆ। ਲੇਕਿਨ ਸਾਡਾ ਜਿਹੜਾ ਇੰਡੀਆ ਮੀਡੀਆ ਵਾ, ਉਹਦੇ ਘਰ ਚਲ ਗਿਆ ਸੀ ਤੇ ਜਿਹੜਾ ਪਾਕਿਸਤਾਨ ਨੂੰ ਪਤਾ ਲੱਗਿਆ ਸੀ ਕਿ ਅਭਿਨੰਦਨ ਇੰਡੀਆ ਦੇ ਕਿਹੜੇ ਸਟੇਟ ਦਾ ਰਹਿਣ ਵਾਲਾ ਹੈਗਾ। ਇਸ ਕਰਕੇ ਜਿਹੜੀ ਕੱਲ ਪਰਸੋਂ ਜਿਹੜੀ ਗਾਈਡਲਾਈਨ ਆਈ ਸੀ, ਉਹਦੇ 'ਚ ਸਪਸ਼ਟ ਕਿਹਾ ਸੀ ਕਿ ਮੀਡੀਆ ਨੂੰ ਜ਼ਿੰਮੇਵਾਰੀ ਨਿਭਾਉਣੀ ਚਾਹੀਦੀ। ਉਹਨਾਂ ਨੇ ਐਗਜ਼ਾਮਪਲ ਦਿੱਤੀ ਕਿ ਤੁਹਾਡੇ ਕਰਕੇ ਜਿਹੜਾ ਬੰਬੇ ਦੇ ਵਿੱਚ ਅਟੈਕ ਹੋਇਆ ਸੀ, ਉਦੋਂ ਸਾਡੀ ਕੈਜੂਅਲਟੀ ਜਿਹੜੀ ਜ਼ਿਆਦਾ ਵੱਧ ਗਈ ਸੀ। ਹੁਣ ਸਾਇਰਨ ਜਿਹੜਾ ਤੁਸੀਂ ਵਜਾ ਰਹੇ ਭਾਰਤੀ ਮੀਡੀਆ, ਉਹ ਲਾਹਨਤਾਂ ਹੀ ਪਾਈਆਂ ਹੋਈਆਂ ਨਾ ਵੀ ਹੁਣ ਮੀਡੀਆ ਨੇ ਐਂਟਰਟੇਨਮੈਂਟ ਦਾ ਸਾਧਨ ਬਣਾ ਲਿਆ ਸੀ।
ਕਈ ਮੀਡੀਆ ਤੇ ਪੰਜਾਬੀ ਮੀਡੀਆ ਵੀ ਇਹ ਕਹਿਣ ਲੱਗ ਪਿਆ ਸੀ ਕਿ ਮਿਲਟਰੀ ਇੰਟੈਲੀਜੈਂਸ ਦੀ ਇਨਪੁਟ ਆ ਜੀ, ਪਠਾਨਕੋਟ ਤੇ ਵੱਡਾ ਹਮਲਾ ਹੋ ਸਕਦਾ, ਅੰਮ੍ਰਿਤਸਰ ਤੇ ਵੱਡਾ ਹਮਲਾ ਹੋ ਸਕਦਾ। ਵੀ ਕੀ ਮਿਲਟਰੀ ਇੰਟੈਲੀਜੈਂਸ ਤੁਹਾਨੂੰ ਇਨਪੁਟ ਦੇਗੀ ਜਾਂ ਇੰਡੀਅਨ ਗਵਰਨਮੈਂਟ ਦੱਸੂਗੀ ਜਾਂ ਤੁਹਾਨੂੰ ਪਾਕਿਸਤਾਨ ਤੇ ਦੱਸੂਗੀ ਗਵਰਨਮੈਂਟ ਕਿ ਅਸੀਂ ਪਠਾਨਕੋਟ ਤੇ ਹਮਲਾ ਕਰਨ ਲੱਗੇ ਜਾਂ ਅੰਮ੍ਰਿਤਸਰ ਤੇ ਹਮਲਾ ਕਰਨ ਲੱਗੇ ਹੈਗੇ ਨੇ? ਮਤਲਬ ਜੰਗ ਦੇ ਵਿੱਚ ਇਦਾਂ ਦੀ ਇੰਟੈਲੀਜੈਂਸ ਕਿੱਥੋਂ ਆ ਜਾਂਦੀ ਹੈਗੀ ਹੈ? ਮੈਨੂੰ ਲੱਗਦਾ ਕਿ ਇਹ ਸਿਰਫ ਤੇ ਸਿਰਫ ਲੋਕਾਂ ਨੂੰ ਡਰਾਉਣ ਦਾ, ਧਮਕਾਉਣ ਦਾ, ਉਹਨਾਂ ਦੇ ਉੱਪਰ ਖੌਫ, ਪ੍ਰਭਾਵ, ਗੁੰਮਰਾਹ ਕਰਨ ਦੀ ਜਿਹੜੀ ਆ ਮੀਡੀਆ ਨੇ ਜ਼ਿੰਮੇਵਾਰੀ ਨਿਭਾਈ। ਇਸੇ ਕਰਕੇ ਤੇ ਲੋਕ ਜਿਹੜੇ ਨੇ ਦੁਖੀ ਨੇ ਮੀਡੀਆ ਤੋਂ। ਕਿਉਂ ਵਾਰ-ਵਾਰ ਨੈਸ਼ਨਲ ਮੀਡੀਆ ਨੂੰ ਲੋਕ ਭੈੜੀਆਂ ਨਜ਼ਰਾਂ ਦੇਖਦਾ ਹੈਗਾ? ਕਿਉਂਕਿ ਜ਼ਿੰਮੇਵਾਰੀ ਵਾਲਾ ਮੀਡੀਆ ਨਹੀਂ ਰਹਿ ਗਿਆ। ਸਾਡੇ ਕੋਲ ਇੱਕੋ ਜਿਹੜਾ ਹੁੰਦਾ ਸੀ ਦੂਰਦਰਸ਼ਨ ਹੁੰਦਾ ਸੀ। ਹੁਣ ਦੂਰਦਰਸ਼ਨ ਦੇ ਵੀ ਹਾਲਾਤ ਦੇਖ ਲਓ ਪਿਛਲੇ ਚਾਰ ਦਿਨਾਂ ਦੇ ਵਿੱਚ, ਕਿਉਂਕਿ ਉੱਥੇ ਉਹੋ ਜਿਹਾ ਬੰਦਾ ਲਿਆ ਕੇ ਬਿਠਾ ਦਿੱਤਾ ਗਿਆ ਹੈਗਾ ਜਿਹਨੇ ਤੇ ਜਿਹਨੇ ਸਿਰਫ ਭਾਰਤ ਦੇ ਵਿੱਚ ਜ਼ਹਿਰ ਹੀ ਘੋਲਿਆ ਹੈਗਾ। ਤੇ ਇਹੋ ਜਿਹੇ ਲੋਕਾਂ ਤੋਂ ਬਚ ਕੇ ਰਹਿਣ ਦੀ ਲੋੜ ਹੈ। ਲੋਕਾਂ ਕੋਲ ਕੋਈ ਸਾਧਨ ਨਹੀਂ ਹੈ, ਲੋਕਾਂ ਕੋਲ ਹੋਰ ਸਾਧਨ ਨਹੀਂ ਹੈ। ਅਖਬਾਰਾਂ ਦੇ ਵਿੱਚ, ਟੀਵੀ ਦੇ ਵਿੱਚ ਕੀ ਕੁਝ ਛਪ ਰਿਹਾ, ਕੀ ਕੁਝ ਛਪਵਾਇਆ ਜਾ ਰਿਹਾ, ਕੀ ਕੁਝ ਦਿਖਾਇਆ ਜਾ ਰਿਹਾ ਹੈਗਾ।
ਬੇਸ਼ੱਕ ਕਈ ਵੈਬ ਚੈਨਲਾਂ ਨੇ ਸਹੀ ਭੂਮਿਕਾ ਨਿਭਾਈ ਹੈ ਇਸ ਵਾਰ, ਪਰ ਵੈਬ ਚੈਨਲਾਂ ਦੇ ਵਿੱਚ ਵੀ ਬਹੁਤ ਸਾਰੇ ਚੈਨਲ ਐਸੇ ਨੇ ਜਿਸ ਦੇ ਵਿੱਚ ਫੇਸਬੁੱਕ, WhatsApp ਦੇ ਉੱਤੇ ਜਾਣਕਾਰੀ ਅੰਨ੍ਹੇਵਾਹ ਫੈਲਾਈ ਜਾਂਦੀ ਹੈ, ਜਿਹਦੇ ਵਿੱਚ ਬਹੁਤੀਆਂ ਅਫਵਾਹਾਂ ਵੀ ਹੁੰਦੀਆਂ, ਜਿਹਦੇ ਨਾਲ ਲੋਕ ਡਰ ਜਾਂਦੇ ਆ।
ਨਹੀਂ, ਲਾਜ਼ਮੀ ਤੌਰ ਤੇ ਇਹੋ ਜਿਹੇ ਸਮਿਆਂ ਦੇ ਵਿੱਚ ਬੈਡ ਐਲੀਮੈਂਟ ਆ ਜਾਂਦੇ ਨੇ। ਕਾਲਾ ਬਾਜ਼ਾਰੀ ਦੇਖੋ, ਜਮ੍ਹਾਂਖੋਰੀ ਬੈਡ ਐਲੀਮੈਂਟ ਨੇ, ਗੁੰਮਰਾਹ ਕਰਨ ਵਾਲੇ ਵੀ ਜਿਹੜੇ ਲੋਕ ਉਹ ਬੈਡ ਐਲੀਮੈਂਟ ਹੈਗੇ। ਜਦੋਂ ਇਦਾਂ ਦਾ ਮਾਹੌਲ ਦੋ ਫਿਰਕਿਆਂ ਦੇ ਵਿੱਚ, ਦੋ ਕੌਮਾਂ ਦੇ ਵਿੱਚ, ਦੋ ਸਟੇਟਾਂ ਦੇ ਵਿੱਚ, ਦੋ ਮੁਲਕਾਂ ਦੇ ਵਿੱਚ ਅਜਿਹੀਆਂ ਘਟਨਾਵਾਂ ਵਾਪਰਦੀਆਂ ਤੇ ਫਿਰ ਬੈਡ ਐਲੀਮੈਂਟ ਆ ਜਾਂਦੇ। ਤੇ ਮੀਡੀਆ ਵੀ ਇੱਕ ਇਸ ਮਸਲੇ ਦੇ ਵਿੱਚ ਬੈਡ ਐਲੀਮੈਂਟ ਦੇ ਤੌਰ ਤੇ ਹੀ ਉਹਨੇ ਆਪਣੇ ਆਪ ਨੂੰ ਪੇਸ਼ ਕੀਤਾ ਹੈ। ਹੁਣ ਰਹੀ ਗੱਲ ਕਿ ਬਹੁਤ ਸਾਰੇ ਕਈਆਂ ਨੇ ਚੰਗੇ ਕੰਮ ਵੀ ਦਿਖਾਇਆ ਗਿਆ, ਸਹੀ ਲੋਕਾਂ ਦੇ ਦੁੱਖ ਦੱਸੇ ਹੈਗੇ ਨੇ। ਔਰ ਦੂਜਾ ਜਿਹੜੇ WhatsApp ਹੋ ਗਿਆ ਜਾਂ ਫੇਸ, ਇਹ ਤੇ ਗੁੰਮਰਾਹ ਕਰਨ ਤੇ ਨਾ ਸਹੀ ਕਿਸੇ ਨੂੰ ਇਨਫੋਰਮੇਸ਼ਨ। ਲੋਕ ਤੇ ਇਹ ਕਹਿ ਰਹੇ ਸੀ ਕਿ ਟੀਵੀ ਤੇ ਜੰਗ ਲੱਗੀ ਹੋਈ ਆ ਤੇ ਜੇ ਟੀਵੀ ਤੇ ਮੋਬਾਈਲ ਬੰਦ ਕਰ ਦਿਓ ਤੇ ਸਭ ਕੁਝ ਸ਼ਾਂਤੀ ਆ। ਪਰ ਜਿਹੜੇ ਪਿਛਲੇ ਦੋ ਦਿਨ ਤੋਂ ਜਿਹੜੀ ਪਾਕਿਸਤਾਨ ਵੱਲੋਂ ਲਗਾਤਾਰ ਰਾਤ ਪੰਜ ਸਾਢੇ ਪੰਜ ਸੌ ਦੇ ਛੇ ਸੌ ਦੇ ਕਰੀਬ ਜਾਂ ਚਾਰ ਸੌ ਤੋਂ ਲੈ ਕੇ ਪੰਜ ਸੌ ਦੇ ਕਰੀਬ ਜਿਹੜੇ ਡਰੋਨ ਧੜਾ ਧੜ ਸੁੱਟੇ ਗਏ ਨੇ, ਜਦੋਂ ਫਿਰ ਇੱਧਰੋਂ ਜਿਹੜੀ ਜਵਾਬੀ ਫਾਇਰਿੰਗ ਹੋਈ ਨਾ, ਉਸ ਤੋਂ ਬਾਅਦ ਉਹਨਾਂ ਨੂੰ ਭੱਜਣਾ ਪਿਆ ਹੈਗਾ। ਹੁਣ ਜਿਸ ਸਥਿਤੀ ਦੇ ਵਿੱਚ ਜਿਹੜੀ ਭੂਮਿਕਾ ਜਿਹੜੀ ਨਿਭਾਉਣੀ ਚਾਹੀਦੀ ਉਹ ਨਹੀਂ ਨਿਭਾਈ। ਹੁਣ ਜਿਵੇਂ ਅੱਜ ਅਮਰੀਕਾ ਨੇ ਆਪਣੀ ਭੂਮਿਕਾ, ਹੁਣ ਪੰਜਾਬ ਸਰਕਾਰ ਵੱਲੋਂ ਵੀ ਇੱਕ ਪ੍ਰੈਸ ਨੋਟ ਆ ਹੀ ਗਿਆ ਕਿ ਪੰਜਾਬ ਬਾਰਡਰ ਤੇ ਵੀ ਹੁਣ ਜਿਹੜਾ ਭਾਰਤ ਸਰਕਾਰ ਨੇ ਜਿਹੜਾ ਸੀਜ਼ ਫਾਇਰ ਕਰਤਾ ਔਰ ਸਵੇਰੇ ਦਸ ਵਜੇ ਤੋਂ ਬਾਅਦ ਹੁਣ ਕੋਈ ਵੀ ਧਮਾਕੇ ਨਹੀਂ ਹੋਏ ਔਰ ਸੈਨਾ ਹਾਲੇ ਵੀ ਅਲਰਟ ਆ। ਚਾਹੇ ਸੀਜ਼ ਫਾਇਰ ਹੋ ਗਿਆ ਲੇਕਿਨ ਬਾਰਡਰ ਤੇ ਸਾਡੀ ਇੰਡੀਅਨ ਆਰਮੀ, ਸਾਡੀ ਪੈਰਾਮਿਲਟਰੀ ਫੋਰਸ ਉਹ ਹਲੇ ਵੀ ਤੈਨਾਤ ਰਹੇਗੀ। ਦੇਖੋ, ਦੁਸ਼ਮਣ ਤੇ ਦੁਸ਼ਮਣ ਨਹੀਂ ਦੇਸ਼ ਹੈਗਾ ਨਾ, ਉਹ ਉਸ ਉਸ ਦੇਸ਼ ਦੀ ਇੱਕ ਆਪਣੀ ਹਿਸਟਰੀ ਆ ਜਿਸ ਨੂੰ ਤੁਸੀਂ ਨਜ਼ਰਅੰਦਾਜ਼ ਨਹੀਂ ਕਰ ਸਕਦੇ, ਜਿਸ ਨੂੰ ਤੁਸੀਂ ਘੇਸਰ ਮਾਰ ਕੇ ਨਹੀਂ ਬੈਠ ਸਕਦੇ। ਇਸ ਕਰਕੇ ਸੀਜ਼ ਫਾਇਰ ਹੋਈ ਆ। ਹੁਣ ਕੋਈ ਜਿਹੜਾ ਵੀ ਕੋਈ ਉਲੰਘਣਾ ਕਰੇਗਾ ਲਾਜ਼ਮੀ ਤੌਰ ਤੇ ਉਹਦੀ ਫਿਰ ਦੁਨੀਆ ਸਭ ਕੁਝ ਦੇਖੇਗੀ ਕਿ ਜਿਹੜਾ ਵਾ ਵੀ ਜੇ ਸੀਜ਼ ਫਾਇਰ ਦੀ ਫਿਰ ਵੀ ਉਲੰਘਣਾ ਹੁੰਦੀ ਹੈ। ਲੇਕਿਨ ਸਵੇਰ ਤੋਂ ਤੁਸੀਂ ਦੇਖੋ ਨਾ ਕਿ ਜਿਹੜੀ ਸਵੇਰੇ ਸਾਢੇ ਦਸ ਵਜੇ ਮਿਨਿਸਟਰੀ ਆਫ ਐਕਸਟਰਨਲ ਅਫੇਅਰ ਨੇ ਨਾ, ਵਿਦੇਸ਼ ਮੰਤਰਾਲੇ ਨੇ, ਰੱਖਿਆ ਮੰਤਰੀ, ਰੱਖਿਆ ਡਿਪਾਰਟਮੈਂਟ ਪ੍ਰੈਸ ਕਾਨਫਰੰਸ ਕੀਤੀ, ਉਹਦੇ 'ਚ ਕਿਹਾ ਸੀ ਕਿ ਪਾਕਿਸਤਾਨੀ ਸੈਨਾ ਨੇ ਬੀਤੀ ਰਾਤ ਪਠਾਨਕੋਟ ਤੇ ਆਦਮਪੁਰ ਦੇ ਏਅਰਬੇਸ ਤੇ ਅਟੈਕ ਕੀਤਾ ਔਰ ਹਲਕਾ ਨੁਕਸਾਨ ਹੋਇਆ, ਔਰ ਪਾਕਿਸਤਾਨ ਨੇ ਬੀਤੀ ਰਾਤ ਹਾਈ ਸਪੀਡ ਮਿਜ਼ਾਈਲ ਛੱਡ ਕੇ ਦੋਨਾਂ ਏਅਰਬੇਸ ਨੂੰ ਉਡਾਉਣ ਦੀ ਕੋਸ਼ਿਸ਼ ਕੀਤੀ। ਇਸ ਤੋਂ ਇਲਾਵਾ ਜਲੰਧਰ, ਤਰਨਤਾਰਨ, ਹੁਸ਼ਿਆਰਪੁਰ, ਮਾਨਸਾ ਤੇ ਫਿਰੋਜ਼ਪੁਰ ਦੇ ਵਿੱਚ ਵੀ ਜਿਹੜੇ ਨੇ ਮਿਜ਼ਾਈਲ ਤੇ ਜਿਹੜੇ ਡਰੋਨ ਦੇ ਜਿਹੜੇ ਟੁਕੜੇ ਮਿਲੇ ਹੈਗੇ ਨੇ। ਔਰ ਕਿਉਂਕਿ ਸਾਡਾ ਤੇ ਬਾਰਡਰ ਆ ਪਠਾਨਕੋਟ, ਗੁਰਦਾਸਪੁਰ, ਅੰਮ੍ਰਿਤਸਰ, ਤਰਨਤਾਰਨ, ਫਿਰੋਜ਼ਪੁਰ, ਫਾਜ਼ਿਲਕਾ, ਅਸੀਂ ਤੇ ਬਿਲਕੁਲ ਬਾਰਡਰ ਤੇ ਬੈਠੇ ਹੋਏ, ਸਾਡੇ ਤੇ ਕਈ ਪਿੰਡ ਕੰਡਿਆਲੀ ਤਾਰ ਟੱਪ ਕੇ ਜਾਣੇ ਪਏ ਘਿਰੇ ਹੋਏ ਨੇ, ਸਾਡੀਆਂ ਤੇ ਪੈਲੀਆਂ ਉਧਰ ਵੱਟਾਂ ਆਉਣਾ, ਤੇ ਕਿੰਨਾ ਜ਼ਿਆਦਾ ਜਿਹੜਾ ਨੁਕਸਾਨ ਹੋਇਆ ਸੀ। ਅਜਿਹੀ ਸੀ। ਚਲੋ ਇੱਕ ਚੰਗੀ ਗੱਲ ਹੈ ਕਿ ਦੋਨੇ ਮੁਲਕਾਂ ਨੇ ਅਮਰੀਕਾ ਦੀ ਮੰਨ ਲਈ ਆ ਔਰ ਜਿਹੜਾ ਸੀਜ਼ਫਾਇਰ। ਲੇਕਿਨ ਜਿਹੜਾ ਅਗਰ ਮੀਡੀਆ ਦੀ ਗੱਲ ਕੀਤੀ ਜਾਵੇ ਕਰਕੇ, ਚਾਹੇ ਇੱਧਰਲਾ ਮੀਡੀਆ ਚਾਹੇ ਉੱਧਰਲਾ ਮੀਡੀਆ, ਸਿਵਾਏ ਉਹਨਾਂ ਨੇ ਅੱਗ ਲਾਉਣ ਤੋਂ ਇਲਾਵਾ ਹੋਰ ਕੁਝ ਨਹੀਂ ਦਿਖਾਇਆ। ਲੋਕਾਂ ਨੇ ਜ਼ਿਆਦਾ ਡਰੇ ਨੇ, ਖੌਫ ਇੰਨਾ ਜ਼ਿਆਦਾ ਸੀ। ਔਰ ਦੇਖੋ ਅੱਜ ਜਿਹੜੇ ਰਾਤ ਕੱਲ੍ਹ ਅੱਜ ਵੀ ਪੰਜਾਬ ਦੇ ਕਈ ਜ਼ਿਲ੍ਹਿਆਂ ਦੇ ਵਿੱਚ ਬਾਜ਼ਾਰ ਬੰਦ ਕਰ ਦਿੱਤੇ ਗਏ ਸੀ, ਦੁਕਾਨਾਂ ਬੰਦ ਕਰ ਦਿੱਤੀਆਂ ਗਈਆਂ ਸੀ, ਲਾਈਟਾਂ ਬੰਦ ਕਰ ਦਿੱਤੀਆਂ, ਕਿਉਂਕਿ ਬੱਚਿਆਂ ਦੇ ਐਗਜ਼ਾਮ ਸੀ, ਐਗਜ਼ਾਮ ਅੱਗੇ ਪੋਸਟਪੋਨ ਕਰਨੇ ਪਏ ਹੈਗੇ ਨੇ, ਸਰਕਾਰੀ ਅਫਸਰਾਂ ਦੀਆਂ ਛੁੱਟੀਆਂ ਰੱਦ ਕਰ ਦਿੱਤੀ ਗਈਆਂ, ਆਰਮੀ ਹੋਰ ਉੱਥੇ ਬਾਰਡਰ ਤੇ ਭੇਜ ਦਿੱਤੀ ਗਈ ਆ। ਇਸ ਕਰਕੇ ਅਜਿਹੀ ਸਥਿਤੀ ਦੇ ਵਿੱਚ ਮੰਨ ਸਕਦੇ ਕਿ ਚੰਗੀ ਗੱਲ ਆ ਕਿ ਦੋਨੇ ਮੁਲਕ ਹੁਣ ਬੈਠ ਕੇ ਕਿ ਕੋਈ ਨਾ ਕੋਈ ਅਜਿਹਾ ਮੰਚ, ਅਜਿਹਾ ਵਰਲਡ ਲੈਵਲ ਤੇ ਜਿੱਥੇ ਗੱਲ ਕੀਤੀ ਜਾ ਸਕਦੀ ਆ, ਦੋਨਾਂ ਮੁਲਕਾਂ ਨੂੰ ਬਿਠਾ ਕੇ ਗੱਲ ਕੀਤੀ ਜਾ ਸਕਦੀ। ਔਰ ਰਹੀ ਗੱਲ ਪਾਕਿਸਤਾਨ ਦੀ, ਦੇਖੋ ਪਾਕਿਸਤਾਨ ਨੂੰ ਸਮਝਣਾ ਪਊਗਾ ਕਿ ਤੁਹਾਡੀ ਚੌਵੀ ਕਰੋੜ ਆਬਾਦੀ ਹੈ, ਤੁਸੀਂ ਦੁਨੀਆ ਦੇ ਕਈ ਗਰੀਬ ਦੇਸ਼ਾਂ ਤੇ ਪਛੜੇ ਹੋਏ ਦੇਸ਼ਾਂ ਦੇ ਵਿੱਚ ਆਉਂਦੇ ਹੋ ਤੁਸੀਂ, ਔਰ ਤੁਹਾਡੇ ਉੱਥੇ ਪ੍ਰਾਈਮ ਮਿਨਿਸਟਰ ਤੇ ਇਲੈਕਸ਼ਨ ਦੇ ਨਾਲ ਚੁਣੇ ਜਾਂਦੇ, ਲੇਕਿਨ ਕੰਟਰੋਲ ਕੌਣ ਕਰਦਾ ਵਾ? ਆਰਮੀ। ਔਰ ਆਰਮੀ ਕਰਕੇ ਉੱਥੋਂ ਦੇ ਲੋਕ ਵੀ ਦੁਖੀ ਨੇ, ਪਰੇਸ਼ਾਨ ਨੇ, ਔਰ ਇੰਡੀਆ ਕਿੱਥੇ ਪਹੁੰਚ ਚੁੱਕਾ, ਪਾਕਿਸਤਾਨ ਉੱਥੇ ਦਾ ਉੱਥੇ ਹੀ ਖੜਾ ਹੈਗਾ। ਅਜਿਹੀ ਸਥਿਤੀ ਦੇ ਵਿੱਚ ਉਹਨਾਂ ਨੂੰ ਵੀ ਉੱਥੋਂ ਅੱਤਵਾਦ ਖਤਮ ਕਰਨਾ ਪਊਗਾ, ਤਾਂ ਹੀ ਉਹ ਜਿਹੜਾ ਦੇਸ਼ ਆ ਉਹ ਅੱਗੇ ਵੱਧ ਸਕਦਾ, ਨਹੀਂ ਤੇ ਇੰਡੀਆ ਵਰਗੇ ਮੁਲਕ ਦੇ ਨਾਲ ਪਾਕਿਸਤਾਨ ਨਹੀਂ ਲੜ ਸਕਦਾ। ਦੇਖੋ ਉਹਨਾਂ ਨੂੰ ਹਜੇ ਤਿੰਨ ਦਿਨ ਵੀ ਨਹੀਂ ਹੋਏ ਸੀ, ਉਹਨਾਂ ਦੇ ਪਿੱਛੇ ਟਰਕੀ ਨੂੰ ਆਉਣਾ ਪਿਆ, ਟਰਕੀ ਦੇ ਡਰੋਨ, ਚਾਈਨਾ ਨੂੰ ਆਉਣਾ ਪਿਆ, ਚਾਈਨਾ ਦੇ ਜਹਾਜ਼ ਵਰਤਣੇ ਸ਼ੁਰੂ ਕਰ ਦਿੱਤੇ ਹੈਗੇ ਨੇ। ਇਸ ਕਰਕੇ ਟਰਕੀ ਹੋ ਗਿਆ ਜਾਂ ਅਜ਼ਰਬੈਜਾਨ ਦੇਸ਼ ਹੋ ਗਿਆ, ਭਾਰਤ ਨੇ ਉਹਨਾਂ ਨੂੰ ਲੈ ਕੇ ਵੀ ਆਪਣਾ ਜਿਹੜਾ ਸਟੈਂਡ ਜਿਹੜਾ ਸਪਸ਼ਟ ਕਰ ਦਿੱਤਾ ਹੈਗਾ। ਉਹਨਾਂ ਦੇ ਨਾਲ ਬਹੁਤ ਸਾਰੇ ਜਿਹੜੇ ਸਾਡੇ ਦੁਵੱਲੇ ਸਬੰਧ ਜਾਂ ਦੁਵੱਲੇ ਸਮਝੌਤੇ ਨੇ ਉਹ ਵੀ ਤੋੜ ਲਏ ਹੈਗੇ ਨੇ। ਔਰ ਨਾਲ ਹੀ ਭਾਰਤ ਸਰਕਾਰ ਨੇ ਇੱਥੋਂ ਤੱਕ ਵੀ ਕਹਿ ਦਿੱਤਾ ਹੈਗਾ ਕਿ ਅੱਤਵਾਦ ਨੂੰ ਲੈ ਕੇ ਜਿਹੜਾ ਵੀ ਸਾਡੇ ਤੇ ਅਟੈਕ ਕਰੇਗਾ ਅਸੀਂ ਉਹਨੂੰ ਯੁੱਧ ਮੰਨਾਂਗੇ, ਅਸੀਂ ਉਹਨੂੰ ਜੰਗ ਮੰਨਾਂਗੇ। ਤੇ ਲਾਜ਼ਮੀ ਤੌਰ ਤੇ ਜਿਹੜੇ ਬੇਕਸੂਰ ਲੋਕਾਂ ਨੂੰ ਮਾਰਨਾ, ਨਿਹੱਥੇ ਲੋਕਾਂ ਨੂੰ ਮਾਰਨਾ, ਇਹ ਵਾਕਈ ਇੱਕ ਡਰਪੋਕ, ਇੱਕ ਕਾਇਰਾਨਾ ਕਦਮ ਸੀ ਜਿਹੜਾ ਪਾਕਿਸਤਾਨ ਵੱਲੋਂ ਚੱਕਿਆ ਗਿਆ ਸੀ, ਜਾਂ ਇਸ ਕਰਕੇ ਉਹਨਾਂ ਨੂੰ ਮੂੰਹ ਤੋੜਵਾਂ ਜਵਾਬ ਮਿਲਿਆ। ਤੇ ਹੁਣ ਸਵਾਲ ਹੈ ਕਿ ਚਾਈਨਾ ਦਾ ਸਥਿਤੀ ਸਪਸ਼ਟ ਹੋ ਗਈ, ਟਰਕੀ ਦੀ ਹੋ ਗਈ, ਅਜ਼ਰਬੈਜਾਨ ਦੀ ਹੋ ਗਈ, ਉਹਨਾਂ ਨੂੰ ਪਤਾ ਲੱਗ ਗਿਆ ਹੈਗਾ ਕਿ ਪਾਕਿਸਤਾਨ ਦੇ ਪਿੱਛੇ ਕਿਹੜੇ ਕਿਹੜੇ ਨੇ, ਔਰ ਚਾਈਨਾ ਦੇ ਨਾਲ ਤਾਂ ਸਾਡੇ ਅੱਗੇ ਜਿਹੜੇ ਸਬੰਧ ਨੇ ਉਹ ਬਹੁਤ ਹੀ ਮਾੜੇ ਨੇ, ਚਾਹੇ ਹੋਈ ਆਰਥਿਕ ਤੌਰ ਤੇ ਦੇਖੀਏ ਜਾਂ ਅਸੀਂ ਰਾਜਨੀਤਿਕ ਤੌਰ ਤੇ ਦੇਖੀਏ। ਹੁਣ ਇਹ ਜਿਹੜਾ ਮਸਲਾ ਹੈਗਾ ਭਾਰਤ ਦਾ ਤੇ ਪਾਕਿਸਤਾਨ ਦਾ, ਇਹ ਜਿਵੇਂ ਅਮਰੀਕਾ ਵਿੱਚ ਪਿਆ ਤੇ ਲਾਜ਼ਮੀ ਤੌਰ ਤੇ ਕਿਸੇ ਨਾ ਕਿਸੇ ਅਜਿਹੇ ਮੰਚ ਤੇ ਦੋਨੇ ਜਿਹੜੇ ਮੁਲਕ ਉਹ ਬੈਠ ਕੇ ਗੱਲ ਕਰ ਸਕਦੇ ਨੇ। ਔਰ ਪਾਕਿਸਤਾਨ ਦੇ ਨਾਲ ਜਦੋਂ ਵੀ ਕਿਸੇ ਵੀ ਮੰਚ ਤੇ ਜਦੋਂ ਵੀ ਇੰਡੀਆ ਉੱਥੇ ਹਾਜ਼ਰ ਹੋਇਆ, ਉੱਥੇ ਹਮੇਸ਼ਾ ਹੀ ਪਾਕਿਸਤਾਨ ਨੂੰ ਇੰਡੀਆ ਨੇ ਆਪਣੇ ਜਿਹੜਾ ਵਿਦੇਸ਼ੀ ਨੀਤੀ ਦੇ ਤਹਿਤ ਤੇ ਪੂਰੀ ਦੁਨੀਆ ਨੂੰ ਦੱਸਣ ਦੀ ਕੋਸ਼ਿਸ਼ ਕੀਤੀ ਹੈ ਕਿ ਜਿਹੜਾ ਪਾਕਿਸਤਾਨ ਸਪਾਂਸਰਡ ਅੱਤਵਾਦ ਆ ਇਹ ਖਤਮ ਕੀਤਾ ਜਾਵੇ। ਔਰ ਪੂਰਾ ਦੁਨੀਆ ਹੁਣ ਸਮਝ ਚੁੱਕੀ ਹੈਗੀ ਆ ਕਿ ਜਿਸ ਜਿਸ ਕੰਟਰੀ ਦੇ ਵਿੱਚ ਅੱਤਵਾਦ ਆ ਉਹਨੂੰ ਖਤਮ ਕਰਨਾ ਪਊਗਾ, ਕਿ ਅੱਤਵਾਦ ਦਾ ਕੋਈ ਦੇਸ਼ ਨਹੀਂ, ਕੋਈ ਧਰਮ ਨਹੀਂ ਹੈ, ਕੋਈ ਜਾਤ ਨਹੀਂ ਹੈ। ਇਸ ਕਰਕੇ ਅਜਿਹਾ ਜਿਹੜਾ ਵਾ ਇਹ ਅੱਤਵਾਦ ਨੂੰ ਖਤਮ ਕਰਨ ਵਾਸਤੇ ਪਾਕਿਸਤਾਨ ਨੂੰ ਵੀ ਮੰਚ ਤੇ ਆਉਣਾ ਪਊਗਾ ਔਰ ਉਹ ਉੱਥੋਂ ਦੇ ਜਿਹੜੇ ਇਹ ਜਿਹੜੇ ਲੋਕ ਨੇ ਉਹ ਜਿਹੜੇ ਨੇ ਉਹਨਾਂ ਨੂੰ ਖਤਮ ਕਰਨਾ ਪਊਗਾ ਇਹ ਇਸ ਮਸਲੇ ਦੇ ਵਿੱਚ।